ਫੋਨ ਕਰੇ ਆ ਜਾਓ ਜੀ। ਕਹਿੰਦੇ ਦੀ ਗੱਲ, S twenty four Ultra ਦੇ ਦਿਓ ਭਈਆ, ਕਿਆ ਰੇਟ ਆ? ਮੈਂ ਕਿਹਾ ਜੀ ਇੰਨੇ ਦਾ, ਇੱਕ ਲੱਖ ਤੇਰਾਂ ਹਜ਼ਾਰ ਦਾ। ਜੈ ਮਾਤਾ ਦੀ ਦੋਸਤੋ, ਅੱਜ ਆਏ ਨੇ ਬਹੁਤ ਹੀ ਦੂਰੋਂ ਬ੍ਰਦਰ ਆਏ ਨੇ ਭਾਖੜਾ ਨੰਗਲ ਡੈਮ ਤੋਂ ਸਪੈਸ਼ਲ ਆਏ ਨੇ। ਮੇਰੀਆਂ ਰੀਲਸ ਵਗੈਰਾ ਦੇਖਦੇ ਨੇ। ਮੈਂ ਇਹਨਾਂ ਨੂੰ ਪੁੱਛਿਆ ਕਿ ਇੰਨਾ ਕਿਵੇਂ ਯਕੀਨ ਕਰ ਲਿਆ ਤੁਸੀਂ, ਕੋਈ ਫੋਨ ਵੀ ਨਹੀਂ ਕੀਤਾ, ਤੁਸੀਂ ਸਿੱਧਾ ਹੀ ਆ ਗਏ। ਇਹ ਕਹਿੰਦੇ ਭਈਆ ਤੁਹਾਡੀ ਨੇਚਰ ਇੰਨੀ ਵਧੀਆ ਲੱਗਦੀ ਆ, ਤੁਹਾਡੀਆਂ ਰੀਲਾਂ ਦੇਖੀਆਂ, ਕਾਫੀ ਵੀਡੀਓ ਦੇਖਦੇ ਹਾਂ ਅਸੀਂ ਤੁਹਾਡੀਆਂ, ਕਿ ਸਾਨੂੰ ਯਕੀਨ ਹੋ ਗਿਆ। ਇਹਨਾਂ ਨੇ ਲਿਆ S twenty four Ultra, S twenty four Ultra ਬਿਲਕੁਲ ਬ੍ਰਾਂਡ ਨਿਊ ਲਿਆ, ਡੱਬਾ ਬੰਦ, ਔਰ ਨਾਲ ਇਹਨਾਂ ਨੂੰ ਦਿੱਤੇ ਨੇ ਵੀਰ ਜੀ ਨੂੰ ਗਿਫਟ। ਸਾਡਾ ਵੀ ਫਰਜ਼ ਬਣਦਾ, ਇੰਨੀ ਦੂਰੋਂ ਆਏ ਨੇ ਵੀਰ ਜੀ, ਭਾਖੜਾ ਨੰਗਲ ਡੈਮ ਤੋਂ ਆਏ ਨੇ। ਦੀਪਾਂਸ਼ੂ ਇਹਨਾਂ ਦੇ ਬੇਟੇ ਦਾ ਨਾਮ ਹੈ ਔਰ ਵੀਰ ਜੀਆਂ ਦਾ ਨਾਮ ਹੈ ਗੁਰਮੇਲ ਮਹਿਰਾ ਔਰ ਦੀਪਾਂਸ਼ੂ ਮਹਿਰਾ। ਬਹੁਤ ਨਾਈਸ ਸੁਭਾਅ ਵੀਰ ਜੀਆਂ ਦਾ। ਆਨਸਰ ਕੋਈ ਗੱਲ ਨਹੀਂ ਕੀਤੀ, ਸਿੱਧੀ ਗੱਲ, S twenty four Ultra ਦੇ ਦਿਓ ਭਈਆ। ਔਰ ਦੀਪਾਂਸ਼ੂ ਮਹਿਰਾ, ਬਹੁਤ ਨਾਈਸ ਸੁਭਾਅ ਵੀਰ ਜੀਆਂ ਦਾ। ਆਨਸਰ ਕੋਈ ਗੱਲ ਨਹੀਂ ਕੀਤੀ, S twenty four Ultra ਦੇ ਦਿਓ ਭਈਆ, ਕਿਆ ਰੇਟ ਆ? ਮੈਂ ਕਿਹਾ ਜੀ ਇੰਨੇ ਦਾ, ਇੱਕ ਲੱਖ ਤੇਰਾਂ ਹਜ਼ਾਰ ਦਾ। ਇਹਨਾਂ ਨੇ ਨਾਲ ਦੀ ਨਾਲ ਇੱਕ ਲੱਖ ਤੇਰਾਂ ਹਜ਼ਾਰ ਦਾ ਡਨ ਕਰਤਾ। ਬੈਸਟ ਪ੍ਰਾਈਸ ਦਿੱਤਾ ਇਹਨਾਂ ਨੂੰ S twenty four Ultra। ਬਾਕੀ ਗੱਲ ਕਰਾਂਗੇ ਭਈਆ ਨਾਲ, ਕਿਵੇਂ ਲੱਗਿਆ ਉਹਨਾਂ ਨੂੰ ਆ ਕੇ, ਕੋਈ ਪਛਤਾਵਾ ਤਾਂ ਨਹੀਂ ਹੋਇਆ? ਕਿਵੇਂ ਲੱਗਿਆ ਭਈਆ, ਦੱਸੋ?
ਜੀ ਬਹੁਤ ਵਧੀਆ ਜੀ।
ਹਾਂਜੀ।
ਬਹੁਤ ਵਧੀਆ ਲੱਗਿਆ ਤੁਹਾਡੀ ਦੁਕਾਨ ਤੇ ਆ ਕੇ ਜੀ।
ਜਿਵੇਂ ਮਤਲਬ ਰੀਲਸ ਦੇ ਵਿੱਚ ਦੇਖਦੇ ਹੋ ਤੁਸੀਂ, ਮਤਲਬ ਤੁਹਾਨੂੰ ਕੋਈ ਕੋਈ ਡਿਫਰੈਂਸ ਤਾਂ ਤੁਹਾਨੂੰ ਕੋਈ ਐ ਮਤਲਬ ਲੱਗਿਆ, ਮਤਲਬ ਕਿ ਆ ਕੇ ਕੋਈ ਪਛਤਾਵਾ ਤਾਂ ਨਹੀਂ ਹੋਇਆ?
ਹਾਂਜੀ, ਬਿਲਕੁਲ ਉਹੀ ਚੀਜ਼ ਮਿਲੀ, ਹਾਂਜੀ ਬਿਲਕੁਲ। ਨਹੀਂ ਨਹੀਂ ਨਹੀਂ, ਕੋਈ ਡਿਫਰੈਂਸ ਨਹੀਂ ਲੱਗਿਆ ਜੀ। ਨਾ ਨਾ ਨਾ, ਕੋਈ ਪਛਤਾਵਾ ਨਹੀਂ ਜੀ।
ਹਾਂਜੀ ਦੀਪਾਂਸ਼ੂ ਜੀ।
ਹਾਂਜੀ। ਬਹੁਤ ਬਹੁਤ ਵਧੀਆ ਜੀ ਲੱਗਿਆ, ਬਹੁਤ ਵਧੀਆ।
ਕਿਵੇਂ ਲੱਗਿਆ? ਉਧਰ ਦੱਸੋ ਸਾਰਿਆਂ ਨੂੰ ਕਿ ਮਤਲਬ ਆਣਾ ਚਾਹੀਦਾ ਇੱਥੇ?
ਹਾਂਜੀ ਹਾਂਜੀ, ਜ਼ਰੂਰ ਵਿਜ਼ਿਟ ਕਰੋ ਜੀ।
ਮਤਲਬ ਬਿਨਾਂ ਫੋਨ ਕਰੇ ਆਣਾ ਚਾਹੀਦਾ?
ਹਾਂਜੀ, ਬਿਨਾਂ ਫੋਨ ਕਰੇ ਆਇਓ।
ਬਿਨਾਂ ਫੋਨ ਕਰੇ ਆ ਜਾਓ ਜੀ। ਕਹਿੰਦੇ ਜਿਵੇਂ ਇਹਨਾਂ ਨੇ ਕੋਈ ਫੋਨ ਨਹੀਂ ਕਰਿਆ, ਕੋਈ ਇਹਨਾਂ ਨੇ ਵੈਰੀਫਿਕੇਸ਼ਨ ਨਹੀਂ ਲਈ, ਸਿੱਧਾ ਆ ਗਏ ਔਰ ਮੋਬਾਈਲ ਲੈ ਲਿਆ। ਇਦਾਂ ਹੀ ਹੋਇਆ ਜੀ?
ਬਿਲਕੁਲ ਸਰ, ਬਿਲਕੁਲ ਬਿਲਕੁਲ ਜੀ, ਵਧੀਆ ਹੈ ਜੀ।
ਬਹੁਤ ਵੱਡੀ ਗੱਲ ਹੈ ਜੀ, ਬਹੁਤ ਜ਼ਿਆਦਾ ਵੱਡੀ ਗੱਲ ਹੈ। ਮੈਂ ਹਜੇ ਪੁੱਛਿਆ ਇਹਨਾਂ ਤੋਂ ਕਿ ਵੀਰ ਜੀ ਤੁਸੀਂ ਇੰਨਾ ਵੱਡਾ ਯਕੀਨ ਕਿਵੇਂ ਕਰਿਆ ਕਿ ਨਾ ਤੁਸੀਂ ਕੋਈ ਕਾਲ ਕੀਤੀ, ਨਾ ਕੋਈ ਗੱਲਬਾਤ, ਤੁਸੀਂ ਸਿੱਧਾ ਹੀ ਇੰਨੀ ਦੂਰੋਂ ਆ ਗਏ। ਬਹੁਤ ਦੂਰੋਂ ਆਏ ਨੇ ਜੀ, ਡੇਢ ਸੌ ਕਿਲੋਮੀਟਰ ਦੇ ਲਗਭਗ ਹੈਗਾ ਭਾਖੜਾ ਨੰਗਲ ਡੈਮ। ਸਹੀ ਹੈ ਇਹ?
ਹਾਂਜੀ ਹਾਂਜੀ ਜੀ, ਜ਼ਰੂਰ ਸਹੀ ਹੈ।
ਹਾਂਜੀ। ਚਲੋ, ਬਹੁਤ ਬਹੁਤ thank you ਆ ਜੀ, ਬਹੁਤ thank you, thank you so much, ਸਾਰੇ ਹੀ ਫੈਮਿਲੀ the thank you so much. ਜੈ ਮਾਤਾ ਦੀ ਜੀ।